Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਕਥਾ ਵਿਚਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ JapjiSahib ਦੀ ਕਥਾ ਵਿਸਥਾਰ ਰੂਪ ਦੇ ਵਿੱਚ ਸਰਵਣ ਕਰਨ ਜਾ ਰਹੇ ਹਾਂ। ਮੂਲ ਮੰਤਰ ਤੋਂ ਸ਼ੁਰੂ ਕਰਕੇ ਇੱਕ ਓੰਕਾਰ, ਇਹ ਸ਼ਬਦ ਬੜਾ ਛੋਟਾ ਹੈ ਪਰ ਇਸ ਦੇ ਅਰਥ ਬੜੇ ਗਹਿਰੇ ਡੂੰਘੇ ਹਨ। ਮਹਾਰਾਜ ਕਹਿੰਦੇ ਕਿ ਪਰਮਾਤਮਾ ਇੱਕ ਹੈ। ਗੁਰੂ ਨਾਨਕ ਦੇਵ ਜੀ ਨੇ ਤਾਂ ਕਹਿ ਦਿੱਤਾ ਕਿ ਪਰਮਾਤਮਾ ਇੱਕ ਹੈ, ਪਰ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਵੱਖ-ਵੱਖ ਧਰਮਾਂ ਦੇ ਆਪੋ ਆਪਣੇ ਦੇਵੀ ਦੇਵਤੇ, ਆਪੋ ਆਪਣੇ ਪਰਮਾਤਮਾ ਭਗਵਾਨ ਬਣਾਏ ਹੋਏ ਹਨ। ਫਿਰ ਇਹ ਕਿੱਦਾਂ ਹੋ ਸਕਦਾ ਕਿ ਪਰਮਾਤਮਾ ਇੱਕ ਹੈ? ਮੁਸਲਮਾਨ ਆਪਣਾ ਅਲੱਗ ਪਰਮਾਤਮਾ ਮੰਨਦੇ ਹਨ, ਹਿੰਦੂ ਅਲੱਗ, ਬੌਧ ਅਲੱਗ, ਜੈਨੀ ਅਲੱਗ। ਸਾਰੇ ਧਰਮਾਂ ਦੇ ਲੋਕ ਆਪਣੇ ਆਪਣੇ ਪਰਮਾਤਮਾ ਨੂੰ, ਆਪਣੇ ਆਪਣੇ ਭਗਵਾਨ ਨੂੰ ਧਿਆਉਂਦੇ ਹਨ, ਜਪਦੇ ਹਨ ਅਤੇ ਉਹ ਮੰਨਦੇ ਹਨ ਕਿ ਉਹਨਾਂ ਦਾ ਪਰਮਾਤਮਾ ਅਲੱਗ ਹੈ। ਪਰ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਪਰਮਾਤਮਾ ਇੱਕ ਹੈ, ਇੱਕ ਓੰਕਾਰ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਦੇਖੋ, ਕੋਈ ਬੜਾ ਅਮੀਰ ਆਦਮੀ, ਉਸਨੇ ਕੀ ਕੀਤਾ ਕਿ ਮੰਨ ਲਓ ਭਾਰਤ ਦੇ ਵਿੱਚ ਅਲੱਗ-ਅਲੱਗ ਜਿੱਦਾਂ ਰਾਜ ਹਨ, ਸਟੇਟਸ ਹਨ, ਉੱਥੇ ਅਲੱਗ-ਅਲੱਗ ਰਾਜਾਂ ਦੇ ਲੋਕ ਜਿਸ ਤਰ੍ਹਾਂ ਅਲੱਗ-ਅਲੱਗ ਭਾਸ਼ਾਵਾਂ ਬੋਲਦੇ ਹਨ, ਅਤੇ ਉਸ ਅਮੀਰ ਬੰਦੇ ਨੇ ਭਾਸ਼ਾਵਾਂ ਦੇ ਹਿਸਾਬ ਨਾਲ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਸਟੇਟਾਂ ਦੇ ਵਿੱਚ ਸਕੂਲ ਖੋਲ੍ਹ ਦਿੱਤੇ ਲੋਕਾਂ ਦੀ ਭਾਸ਼ਾ ਦੇ ਮੁਤਾਬਿਕ। ਜਿੱਥੇ ਕੋਈ ਪੰਜਾਬੀ ਬੋਲਦਾ ਹੈ ਉੱਥੇ ਪੰਜਾਬੀ ਸਕੂਲ, ਜਿੱਥੇ ਕੋਈ ਇੰਗਲਿਸ਼ ਬੋਲਦਾ ਉੱਥੇ ਅੰਗਰੇਜ਼ੀ ਸਕੂਲ, ਜਿੱਥੇ ਕੋਈ ਹਿੰਦੀ ਬੋਲਦਾ ਉੱਥੇ Hindi school, Hindi medium school. ਪਰ ਜੇ ਦੇਖਿਆ ਜਾਵੇ ਤਾਂ ਮਾਲਕ ਤਾਂ ਉਹ ਇੱਕ ਹੈ, ਪਰ ਉਸਨੇ ਅਲੱਗ-ਅਲੱਗ ਲੋਕਾਂ ਦੇ ਹਿਸਾਬ ਨਾਲ ਉੱਥੇ ਉੱਥੇ ਸਕੂਲ ਖੋਲ੍ਹ ਦਿੱਤੇ ਅਤੇ ਉੱਥੇ ਉੱਥੇ ਮੁੱਖ ਅਧਿਆਪਕ, ਪ੍ਰਿੰਸੀਪਲ, ਮੈਨੇਜਰ, ਪ੍ਰਧਾਨ ਬਣਾ ਦਿੱਤੇ ਵੱਡੇ ਵੱਡੇ ਅਹੁਦਿਆਂ 'ਤੇ। ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਸਾਨੂੰ ਇਹ ਲੱਗਦਾ ਹੈ ਕਿ ਉਹੀ ਪ੍ਰਧਾਨ, ਉਹੀ ਪ੍ਰਿੰਸੀਪਲ ਸਕੂਲ ਦੇ ਮਾਲਕ ਹਨ, ਵੀ ਇਹੀ ਸਭ ਕੁਝ ਹਨ। ਪਰ ਜਦ ਕਿ ਸੱਚਾਈ ਇਹ ਹੈ ਕਿ ਮਾਲਕ ਕੋਈ ਇੱਕ ਹੈ ਜੋ ਸਾਰਿਆਂ ਤੋਂ ਉੱਪਰ ਬੈਠ ਕੇ ਕੰਮ ਕਰ ਰਿਹਾ।
ਇਸ ਕਰਕੇ ਪਰਮਾਤਮਾ ਨੂੰ ਸਮਝਣਾ ਬੜਾ ਮੁਸ਼ਕਿਲ ਹੈ ਤੇ Gurbani ਸਾਨੂੰ ਇਹੀ ਗਿਆਨ ਕਰਾਉਂਦੀ ਹੈ ਕਿ ਕਿਸ ਤਰ੍ਹਾਂ ਇੱਕ ਪਰਮਾਤਮਾ ਨੂੰ ਜਪਣਾ ਹੈ। ਨਾਮ ਭਾਵੇਂ ਕੋਈ ਵੀ ਜਪੋ, ਅੱਲਾ, ਰਾਮ, ਬੀਠਲ, Gurbani ਦੇ ਵਿੱਚ ਪਰਮਾਤਮਾ ਦੇ ਬੜੇ ਨਾਵਾਂ ਦਾ ਵਰਣਨ ਕੀਤਾ ਗਿਆ ਹੈ। ਤੇ ਪਰਮਾਤਮਾ ਦਾ ਕੋਈ ਧਰਮ ਵੀ ਨਹੀਂ ਹੈ। ਨਾ ਪਰਮਾਤਮਾ ਸਿੱਖ ਹੈ, ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਬੋਧੀ ਹੈ, ਨਾ ਜੈਨੀ ਹੈ। ਜਾਪ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਧਰਮੰ ਵੀ ਉਸ ਪਰਮਾਤਮਾ ਨੂੰ ਨਮਸਕਾਰ ਹੈ ਜਿਸ ਦਾ ਕੋਈ ਵੀ ਧਰਮ ਨਹੀਂ ਹੈ, ਕੋਈ ਜਾਤ ਪਾਤ ਨਹੀਂ ਹੈ, ਉਹ ਧਰਮ ਤੋਂ ਦੂਰ ਹੈ। ਇੱਕ ਓੰਕਾਰ, ਪਰਮਾਤਮਾ ਇੱਕ ਹੈ। ਸਤਿਨਾਮ, ਤੇ ਪਰਮਾਤਮਾ ਦਾ ਨਾਮ ਸੱਤ ਹੈ। ਸੱਤ ਤੋਂ ਭਾਵ ਸੱਚਾ ਹੈ। ਬਾਕੀ ਸਾਰੀ ਰਚਨਾ, ਸਾਰੀ ਦੁਨੀਆ ਝੂਠ ਹੈ। ਜਗ ਰਚਨਾ ਸਭ ਝੂਠ ਹੈ, ਜਾਣ ਲਿਹੋ ਰੇ ਮੀਤ। ਸੱਚਾ ਕੀ ਹੈ? ਪਰਮਾਤਮਾ ਦਾ ਨਾਮ। ਹੋਰ ਸਭ ਚੀਜ਼ਾਂ ਝੂਠ ਹਨ। ਕਰਤਾ ਪੁਰਖ, ਤੇ ਪਰਮਾਤਮਾ ਸਾਰੀ ਚੀਜ਼ਾਂ ਦਾ, ਸਾਰੀ ਸ੍ਰਿਸ਼ਟੀ ਦਾ, ਸਾਰੇ ਜੀਵਾਂ ਦਾ ਕਰਤਾ ਹੈ। ਤੇ ਜੇ ਉਹ ਕਰਤਾ ਹੈ ਤਾਂ ਫਿਰ ਅਸੀਂ ਮਤਲਬ ਕੁਝ ਵੀ ਨਹੀਂ ਕਰ ਰਹੇ। ਜੋ ਕੁਝ ਕਰ ਰਿਹਾ ਪਰਮਾਤਮਾ ਕਰ ਰਿਹਾ ਹੈ। ਸੰਸਕ੍ਰਿਤ ਵਿੱਚ ਵਿਉਤਪੱਤੀ ਅਨੁਸਾਰ ਪੁਰਖ ਦਾ ਭਾਵ ਇਸ ਲਫ਼ਜ਼ ਦਾ ਅਰਥ ਇਉਂ ਕੀਤਾ ਗਿਆ ਹੈ, ਪੂਰਸ਼ੇਤੇ ਇਤ ਪੁਰਸ਼, ਭਾਵ ਜੋ ਸਰੀਰ ਵਿੱਚ ਲੇਟਿਆ ਹੋਇਆ। ਸੰਸਕ੍ਰਿਤ ਵਿੱਚ ਆਮ ਪ੍ਰਚਲਿਤ ਅਰਥ ਹੈ ਮਨੁੱਖ। ਪੁਰਖ ਤੋਂ ਭਾਵ ਹੈ ਮਨੁੱਖ। ਗੀਤਾ ਦੇ ਵਿੱਚ ਪੁਰਖ ਆਤਮਾ ਦੇ ਅਰਥ ਵਿੱਚ ਵਰਤਿਆ ਗਿਆ। ਰਘੂਵੰਸ਼ ਵਿੱਚ ਇਹ ਸ਼ਬਦ ਬ੍ਰਹਿਮੰਡ ਵਾ ਆਤਮਾ ਦੇ ਅਰਥਾਂ ਵਿੱਚ ਆਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੁਰਖ ਦਾ ਅਰਥ ਹੈ ਉਹ ਓੰਕਾਰ ਜੋ ਸਾਰੇ ਜਗਤ ਦੇ ਵਿੱਚ ਵਿਆਪਕ ਹੈ, ਉਹ ਆਤਮਾ ਜੋ ਸਾਰੀ ਸ੍ਰਿਸ਼ਟੀ ਵਿੱਚ ਰਮ ਰਿਹਾ ਹੈ। ਮਨੁੱਖ ਅਤੇ ਆਤਮਾ ਅਰਥ ਵਿੱਚ ਵੀ ਇਹ ਸ਼ਬਦ ਕਈ ਥਾਈਂ ਆਇਆ। ਨਿਰਭਉ, ਤੇ ਪਰਮਾਤਮਾ ਨਿਰਭਉ ਹੈ। ਉਹਨੂੰ ਕਿਸੇ ਵੀ ਚੀਜ਼ ਦਾ, ਕਿਸੇ ਮਨੁੱਖ ਦਾ, ਕਿਸੇ ਜੀਵ ਜੰਤੂ ਦਾ, ਕਿਸੇ ਰਾਖਸ਼ ਦਾ, ਕਿਸੇ ਦੇਵੀ ਦੇਵਤੇ ਦਾ ਕੋਈ ਡਰ ਭੈ ਨਹੀਂ ਹੈ। ਉਹ ਕਿਸੇ ਤੋਂ ਵੀ ਨਹੀਂ ਡਰਦਾ। ਇੱਕ ਛਿੰਨ ਦੇ ਵਿੱਚ ਕਿਸੇ ਨੂੰ ਵੀ ਤਬਾਹ ਕਰ ਸਕਦਾ, ਨਸ਼ਟ ਕਰ ਸਕਦਾ ਹੈ। ਪਰਮਾਤਮਾ ਸਰਬ ਸ਼ਕਤੀਮਾਨ ਹੈ, ਨਿਰਵੈਰ, ਤੇ ਉਸ ਦਾ ਕਿਸੇ ਨਾਲ ਵੈਰ ਵੀ ਨਹੀਂ ਹੈ। ਅਸੀਂ ਕਿਤਨੇ ਪਾਪ ਕਰਦੇ ਹਾਂ ਦਿਨ ਦੇ ਵਿੱਚ, ਜੀਵਨ ਦੇ ਵਿੱਚ ਕਿਤਨੇ ਹੀ ਪਾਪ ਕਰਦੇ ਹਾਂ, ਪਰ ਇਹਦਾ ਮਤਲਬ ਇਹ ਥੋੜ੍ਹੀ ਕਿ ਪਰਮਾਤਮਾ ਸਾਨੂੰ ਨਾਲ ਦੀ ਨਾਲ ਮਾਰ ਦੇਵੇ, ਬਦਲਾ ਲੈਣ ਲੱਗ ਜਾਵੇ, ਪਰਮਾਤਮਾ ਸਾਡੇ ਨਾਲ ਵੈਰ ਪਾ ਲਵੇ। ਮੰਨ ਲਓ ਕੋਈ ਪਾਪ ਹੋ ਗਿਆ, ਪਰ ਅਸੀਂ ਪ੍ਰਾਸ਼ਚਿਤ ਕਰਨਾ ਚਾਹੁੰਦੇ ਹਾਂ, ਪਛਤਾਵਾ ਹੋ ਰਿਹਾ, ਪਰਮਾਤਮਾ ਦਾ ਸਿਮਰਨ ਕਰਨਾ ਆਰੰਭ ਕਰ ਦਿੱਤਾ, ਨਿਮਰਤਾ ਆ ਗਈ, ਸਬਰ ਆ ਗਿਆ, ਸੰਤੋਖ ਆ ਗਿਆ, ਗਿਆਨ ਹੋ ਗਿਆ। ਤੇ ਜੇ ਪਰਮਾਤਮਾ ਸਾਡੇ ਪਾਪ ਦੇਖਣ ਲੱਗ ਜਾਵੇ, ਅਸੀਂ ਸੋਚਦੇ ਹਾਂ ਕਿ ਅਸੀਂ ਬੜੇ ਪਾਪ ਕਰ ਲਏ। ਬਹੁਤੇ ਮਨੁੱਖ, ਬਹੁਤੇ ਲੋਕ ਇਸ ਕਰਕੇ ਵੀ ਨਾਮ ਨਹੀਂ ਜਪਦੇ, ਉਹ ਸੋਚਦੇ ਕਿ ਬੜੇ ਪਾਪ ਕਰ ਲਏ, ਹੁਣ ਨਾਮ ਜਪਣ ਦਾ ਫਾਇਦਾ ਕੀ ਹੈ। ਪਰ ਮਹਾਰਾਜ ਕਹਿੰਦੇ, ਆਗੈ ਸੁਧਰ ਚਲੋ ਨੰਦਲਾਲਾ, ਪਾਛੈ ਜੋ ਬੀਤੀ ਸੋ ਬੀਤੀ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਪਰਮਾਤਮਾ ਵੈਰ ਨਹੀਂ ਰੱਖਦਾ, ਖੁੰਦਕ ਨਹੀਂ ਰੱਖਦਾ। ਉਹ ਤਾਂ ਕਹਿੰਦਾ ਜੋ ਬੀਤ ਗਿਆ ਸੋ ਬੀਤ ਗਿਆ, ਜੋ ਪਾਪ ਕੀਤੇ ਸੋ ਕੀਤੇ, ਅੱਗੇ ਤੋਂ ਸੁਧਰ ਕੇ ਚੱਲੋ। ਅਕਾਲ ਮੂਰਤ ਸ਼ਬਦ ਮੂਰਤ ਇਸਤਰੀ ਲਿੰਗ ਹੈ, ਅਕਾਲ ਇਸ ਦਾ ਵਿਸ਼ੇਸ਼ਣ ਹੈ। ਇਹ ਵੀ ਇਸਤਰੀ ਲਿੰਗ ਰੂਪ ਵਿੱਚ ਲਿਖਿਆ ਗਿਆ ਹੈ। ਜੇ ਸ਼ਬਦ ਅਕਾਲ ਇਕੱਲਾ ਹੀ ਪੁਰਖ ਨਿਰਭਉ ਨਿਰਵੈਰ ਵਾਂਗ ਓੰਕਾਰ ਦਾ ਗੁਣਵਾਚਕ ਹੁੰਦਾ ਤਾਂ ਪੁਲਿੰਗ ਰੂਪ ਵਿੱਚ ਹੁੰਦਾ। ਉਸ ਦੀ ਹਸਤੀ ਅਕਾਲ ਤੋਂ ਰਹਿਤ ਹੈ, ਭਾਵ ਉਸ 'ਤੇ ਸਮੇਂ ਦਾ ਕੋਈ ਵੀ ਪ੍ਰਕੋਪ ਨਹੀਂ। ਪਰਮਾਤਮਾ ਸਮੇਂ ਦੇ ਵਿੱਚ ਨਹੀਂ ਆਉਂਦਾ, ਸਮੇਂ ਤੋਂ ਪਰੇ ਹੈ, ਮ੍ਰਿਤਿੂ ਤੋਂ ਪਰੇ ਹੈ, ਮੌਤ ਤੋਂ ਪਰੇ ਹੈ। ਅਜੂਨੀ, ਫਿਰ ਉਹ ਜੂਨਾਂ ਦੇ ਵਿੱਚ ਵੀ ਨਹੀਂ ਆਉਂਦਾ। ਇਹ ਸਿੱਧਾ ਸਿੱਧਾ ਜਵਾਬ ਹੈ ਉਹਨਾਂ ਲੋਕਾਂ ਨੂੰ ਜੋ ਕਹਿੰਦੇ ਹਨ ਕਿ ਜਿਤਨੇ ਵੀ ਅਵਤਾਰ ਹੋਏ ਹਨ ਉਹ ਹੀ ਪਰਮਾਤਮਾ ਹੀ ਹਨ, ਉਹ ਅਕਾਲ ਪੁਰਖ ਹੀ ਹਨ। ਪਰ ਉਹ ਜੂਨਾਂ ਦੇ ਵਿੱਚ ਆ ਗਏ, ਉਹਨਾਂ ਦਾ ਜਨਮ ਵੀ ਹੋਇਆ, ਮ੍ਰਿਤਿੂ ਵੀ ਹੋਈ, ਫਿਰ ਉਹ ਪਰਮਾਤਮਾ ਕਿਸ ਤਰ੍ਹਾਂ ਹੋ ਸਕਦੇ ਹਨ? ਗੁਰੂ ਨਾਨਕ ਦੇਵ ਜੀ ਕਹਿ ਰਹੇ ਹਨ ਕਿ ਜਿਸ ਬੰਦੇ ਦਾ ਜਨਮ ਹੋ ਗਿਆ ਉਹ ਪਰਮਾਤਮਾ ਨਹੀਂ ਹੈ, ਉਹ ਅਕਾਲ ਪੁਰਖ ਨਹੀਂ ਹੈ। ਪਰਮਾਤਮਾ ਤਾਂ ਜੂਨਾਂ ਦੇ ਵਿੱਚ ਆਉਂਦਾ ਹੀ ਨਹੀਂ ਹੈ, ਅਜੂਨੀ ਹੈ। ਸੈਭੰ, ਉਹ ਆਪਣੇ ਆਪ ਤੋਂ ਪ੍ਰਗਟ ਹੋਇਆ ਹੈ। ਨਾ ਉਸ ਦੀ ਕੋਈ ਮਾਤਾ ਹੈ, ਨਾ ਉਸ ਦਾ ਕੋਈ ਪਿਤਾ ਹੈ, ਨਾ ਕੋਈ ਉਸ ਦਾ ਭਰਾ, ਭੈਣ, ਪਤਨੀ, ਕੁਝ ਵੀ ਨਹੀਂ ਹੈ, ਉਹ ਇਕੱਲਾ ਹੈ।
ਇਕੱਲਾ ਹੀ ਸਾਰੀ ਸ੍ਰਿਸ਼ਟੀ ਦੇ ਵਿੱਚ ਰਮਿਆ ਹੋਇਆ, ਆਪਣੇ ਆਪ ਤੋਂ ਹੀ ਪੈਦਾ ਹੋਇਆ, ਪ੍ਰਗਟ ਹੋਇਆ। ਗੁਰ ਪ੍ਰਸਾਦ। ਫਿਰ ਉਸ ਦੀ ਪ੍ਰਾਪਤੀ ਸਾਨੂੰ ਕਿਵੇਂ ਹੋਏਗੀ? ਉਸ ਦੀ ਪ੍ਰਾਪਤੀ ਸਾਨੂੰ ਗੁਰੂ ਦੇ ਦਰਸਾਏ ਮਾਰਗ ਉੱਤੇ ਚੱਲ ਕੇ, ਗੁਰੂ ਦੀ ਕਿਰਪਾ ਨਾਲ। ਉਹ ਗੁਰੂ ਕਿਸੇ ਵੀ ਧਰਮ ਦਾ ਹੋ ਸਕਦਾ ਹੈ, ਜ਼ਰੂਰੀ ਨਹੀਂ ਕਿ ਆਪਣੇ ਸਿੱਖਾਂ ਦੇ ਧਰਮ ਦਾ ਹੋਵੇ, ਆਪਣੇ ਸਿੱਖਾਂ ਦੇ ਗੁਰੂ ਹੋਣ, ਉਹ ਕਿਸੇ ਵੀ ਧਰਮ ਦਾ ਹੋ ਸਕਦਾ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੱਖ-ਵੱਖ ਧਰਮਾਂ ਦੇ ਭਗਤਾਂ, ਫਕੀਰਾਂ, ਸੰਤਾਂ, ਭਗਤਾਂ ਦੀ ਬਾਣੀ ਦਰਜ ਕੀਤੀ ਗਈ, ਤਾਂ ਜੋ ਸਾਡਾ ਇਹ ਧਰਮਾਂ ਦੇ ਨਾਮ 'ਤੇ ਜੋ ਭੇਦਭਾਵ ਚੱਲ ਰਹੇ ਹਨ ਉਹ ਦੂਰ ਹੋ ਸਕਣ। ਪਰ ਅੱਜ ਅਸੀਂ ਫੇਰ ਧਰਮਾਂ ਦੇ ਜਾਲ ਦੇ ਵਿੱਚ ਫਸ ਗਏ ਹਾਂ, ਫੇਰ ਵਿਤਕਰਾ ਕਰਨ ਲੱਗ ਗਏ ਹਾਂ। ਮਹਾਰਾਜ ਕਹਿੰਦੇ ਹਨ, ਸਰਬ ਧਰਮ ਮੈਂ ਸ੍ਰੇਸ਼ਟ ਕਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਵੀ ਪਰਮਾਤਮਾ ਦਾ ਨਾਮ ਜਪ, ਸਭ ਤੋਂ ਸ੍ਰੇਸ਼ਟ ਧਰਮ ਇਹੀ ਹੈ, ਨਿਰਮਲ ਕਰਮ ਕਰ, ਚੰਗੇ ਕਰਮ ਕਰ, ਵਿਤਕਰਾ ਨਾ ਕਰ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਕੁਝ ਵੀ ਬੋਲੋ, ਪਰਮਾਤਮਾ ਦਾ ਕੋਈ ਵੀ ਨਾਮ ਜਪੋ, ਪਰ ਇੱਕ ਜਪੋ। ਜਪ, ਇਹ ਜੋ ਬਾਣੀ ਹੈ JapjiSahib, ਇਸ ਦਾ ਨਾਮ ਹੈ ਜਪ। ਆਪਾਂ ਸਨਮਾਨ ਦੇਣ ਲਈ ਜੀ ਆਖ ਦਿੰਦੇ ਹਾਂ, ਪਰ ਇਸ ਦਾ ਨਾਮ ਜਪ ਹੈ। ਪਰ ਆਪਾਂ ਆਦਰ ਲਈ, ਸਨਮਾਨ ਲਈ JapjiSahib ਕਹਿ ਕੇ ਇਸ ਨੂੰ ਬੁਲਾਉਂਦੇ ਹਾਂ। ਇਹ ਸਾਰੀ ਬਾਣੀ ਦਾ ਨਾਮ ਜਪ ਹੈ। ਆਦ ਸੱਚ ਜੁਗਾਦ ਸੱਚ। ਹੇ ਨਾਨਕ, ਅਕਾਲ ਪੁਰਖ ਮੁੱਢ ਤੋਂ ਹੋਂਦ ਵਾਲਾ, ਜੁਗਾਂ ਦੇ ਮੁੱਢ ਤੋਂ ਮੌਜੂਦ ਹੈ, ਇਸ ਵੇਲੇ ਵੀ ਮੌਜੂਦ ਹੈ ਤੇ ਅਗਾਂਹ ਵੀ ਮੌਜੂਦ ਰਹੇਗਾ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ। ਪੁਰਾਣਿਆਂ ਸਮਿਆਂ ਦੇ ਵਿੱਚ ਵੀ ਉਹ ਸੱਚ ਸੀ, ਨਾਨਕ ਹੋਸੀ ਭੀ ਸੱਚ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਵੀ ਉਹ ਸੱਚ ਹੀ ਰਹੇਗਾ। ਅਸੀਂ ਕਦੇ ਇਹ ਨਹੀਂ ਕਹਿ ਸਕਦੇ ਕਿ ਪਹਿਲਾਂ ਬਹੁਤ ਸਾਲ ਪਹਿਲਾਂ ਇੱਕ ਪਰਮਾਤਮਾ ਹੁੰਦਾ ਸੀ, ਜਦ ਕਿ ਅਸੀਂ ਕਹਿੰਦੇ ਹਾਂ ਸਾਡਾ ਦਾਦਾ ਹੁੰਦਾ ਸੀ, ਪੜਦਾਦਾ ਹੁੰਦਾ ਸੀ, ਉਹ ਰਾਜਾ ਹੁੰਦਾ ਸੀ, ਇਹ ਰਾਜਾ ਹੁੰਦਾ ਸੀ, ਉਹ ਰਾਣੀ ਹੁੰਦੀ ਸੀ। ਅੱਜ ਤੋਂ 100 ਸਾਲ ਪਹਿਲਾਂ, 500 ਸਾਲ ਪਹਿਲਾਂ ਇਹ ਚੀਜ਼ ਹੁੰਦੀ ਸੀ। ਸੀ ਸ਼ਬਦ ਵਰਤਦੇ ਸੀ। ਸੀ ਸ਼ਬਦ ਵਰਤਦੇ ਹਾਂ ਅਸੀਂ ਜਦੋਂ ਕੋਈ ਚੀਜ਼ ਚਲੀ ਗਈ ਹੁੰਦੀ ਹੈ ਇਸ ਸੰਸਾਰ ਤੋਂ। ਪਰ ਅਸੀਂ ਕਦੇ ਵੀ ਇਹ ਨਹੀਂ ਕਹਿ ਸਕਦੇ ਕਿ ਇੱਕ ਪਰਮਾਤਮਾ ਹੁੰਦਾ ਸੀ।
ਜੋ ਇਹ ਪੰਕਤੀ ਹੈ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹ ਸ਼ਲੋਕ ਹੈ। JapjiSahib ਦੀ ਬਾਣੀ ਦੇ ਵਿੱਚ ਦੋ ਸ਼ਲੋਕ ਹਨ, ਇੱਕ ਇਹ ਸ਼ਲੋਕ ਹੈ ਤੇ ਇੱਕ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਅੰਤ ਦੇ ਵਿੱਚ। ਬਹੁਤੇ ਲੋਕ ਇਸ ਦੁਵਿਧਾ ਵਿੱਚ ਪਏ ਹਨ ਕਿ ਇਹ ਵੀ ਮੰਗਲਾਚਰਨ ਹੈ, ਇਹ ਵੀ ਮੂਲ ਮੰਤਰ ਹੈ, ਪਰ ਨਹੀਂ, ਇਸ ਦਾ ਸਬੂਤ SukhmaniSahib ਦੇ ਵਿੱਚ ਮਿਲਦਾ ਹੈ ਸਾਨੂੰ। ਇਹੀ ਸੇਮ ਪੰਕਤੀਆਂ, ਇਹੀ ਸ਼ਲੋਕ ਅਸੀਂ ਪੜ੍ਹਦੇ ਹਾਂ। ਸ਼ਲੋਕ ਆਦ ਸੱਚ ਜੁਗਾਦ ਸੱਚ ਹੈ ਭੇ ਸੱਚ ਨਾਨਕ ਹੋਸੀ ਭੀ ਸੱਚ। ਇਹ ਸਭ ਚੀਜ਼ਾਂ ਸਮਝਣ ਵਾਸਤੇ ਸਾਨੂੰ Gurbani ਨੂੰ ਪੜ੍ਹਨਾ ਚਾਹੀਦਾ ਹੈ, ਤਾਂ ਜੋ ਸਾਨੂੰ ਪਤਾ ਚੱਲੇ ਕਿ ਗੁਰੂ ਸਾਨੂੰ ਕੀ ਕਹਿਣਾ ਚਾਹੁੰਦੇ ਹਨ। ਬਾਣੀ ਦੇ ਅਰਥ ਬੜੇ ਡੂੰਘੇ ਹਨ, ਪੜ੍ਹਨ ਦੇ ਨਾਲ ਸਾਨੂੰ ਕੋਈ ਵੀ ਲਾਭ ਨਹੀਂ ਹੋਏਗਾ। ਜਦੋਂ ਤੱਕ ਅਸੀਂ Gurbani ਨੂੰ ਸਮਝਦੇ ਨਹੀਂ, ਅਰਥ ਵਿਚਾਰ ਨਹੀਂ ਕਰਦੇ, ਉਦੋਂ ਤੱਕ ਪੜ੍ਹਨ ਦਾ ਸਾਨੂੰ ਕੋਈ ਵੀ ਲਾਭ ਨਹੀਂ ਹੈ। ਹਾਂ, ਪੜ੍ਹਨਾ ਜ਼ਰੂਰੀ ਹੈ ਤਾਂ ਜੋ ਸਾਨੂੰ ਪਹਿਲਾਂ ਪੜ੍ਹਨਾ ਆਵੇ, ਪਰ ਜੇ ਅਸੀਂ ਸਿਰਫ ਪੜ੍ਹ ਹੀ ਰਹੇ ਹਾਂ ਤਾਂ ਉਸ ਦਾ ਸਾਨੂੰ ਕੋਈ ਵੀ ਲਾਭ ਨਹੀਂ ਹੈ। ਮੰਨ ਲਓ ਅਸੀਂ ਕੋਈ ਚੀਜ਼ ਪੜ੍ਹ ਰਹੇ ਹਾਂ ਤਾਂ ਪਰ ਸਾਨੂੰ ਕੋਈ ਸਮਝ ਨਹੀਂ ਆ ਰਿਹਾ, ਤਾਂ ਉਸ ਨੂੰ ਪੜ੍ਹਨ ਦਾ ਕੋਈ ਵੀ ਲਾਭ ਨਹੀਂ ਹੈ। ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਯੰਗਮ ਸਾਧੇ, ਪੰਚ ਜਨਾ ਸਿਓ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਇਹ ਪਾਠ ਪੜ੍ਹਨ ਨਾਲ ਸਾਨੂੰ ਕੋਈ ਵੀ ਲਾਭ ਨਹੀਂ ਹੋਏਗਾ। ਸਾਨੂੰ ਉਸ ਨੂੰ ਸਮਝਣਾ ਚਾਹੀਦਾ ਹੈ। ਸਭ ਤੇ ਉੱਤਮ ਹਰ ਕੀ ਕਥਾ। ਕਥਾ ਕੀ ਹੈ? Gurbani ਦੇ ਅਰਥ ਵਿਚਾਰ ਸਰਵਣ ਕਰਨੇ। ਹਾਂ, ਉਹ ਅਸੀਂ ਕਿਸੇ ਤੋਂ ਸਰਵਣ ਕਰ ਵੀ ਸਕਦੇ ਹਾਂ ਜਾਂ ਅਸੀਂ ਖੁਦ ਵੀ ਪੜ੍ਹ ਸਕਦੇ ਹਾਂ, ਖੁਦ ਵਿਚਾਰ ਕਰ ਸਕਦੇ ਹਾਂ। ਅੱਜ ਦੇ ਸਮੇਂ ਦੇ ਵਿੱਚ Gurbani ਦੇ ਅਰਥ ਕਰਨੇ, ਪੜ੍ਹਨੇ, ਸਿੱਖਣੇ ਬੜੇ ਸੌਖੇ ਹੋ ਗਏ ਹਨ। ਬੜੀਆਂ ਸਾਨੂੰ ਪੋਥੀ ਸਾਹਿਬ ਮਿਲ ਜਾਂਦੀਆਂ ਹਨ। ਕਿਤੋਂ ਵੀ ਅਸੀਂ ਪੋਥੀ ਸਾਹਿਬ ਲੈ ਕੇ ਅਰਥ ਵਿਚਾਰ ਪੜ੍ਹ ਸਕਦੇ ਹਾਂ, ਅਧਿਐਨ ਕਰ ਸਕਦੇ ਹਾਂ। ਇਸ ਤੋਂ ਅੱਗੇ JapjiSahib ਦੀ ਬਾਣੀ ਦਾ ਆਰੰਭ ਹੁੰਦਾ, ਮਜ਼ਮੂਨ ਹੁੰਦਾ। ਇਤਨੀਆਂ ਹੀ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਪਾਠ ਕਰਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।